ਇੱਕ ਦਿਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ, ਜਿਨ੍ਹਾਂ ਬਾਬਤ ਫਰਮਾਨ ਹੈ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਸਤਿਗੁਰੂ ਸੱਚੇ ਪਾਤਸ਼ਾਹ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੇ ਸੁਭਾਇਮਾਨ ਨੇ। ਮੰਜੇ ਦੇ ਉੱਪਰ ਸੱਚੇ ਪਾਤਸ਼ਾਹ ਬੈਠੇ ਨੇ ਘਰ ਦੇ ਵਿੱਚ, ਤੇ ਉਸ ਵੇਲੇ ਸਤਿਗੁਰਾਂ ਦਾ ਦੋਹਤਾ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਚਪਨ ਵਿੱਚ ਨੇ, ਬਚਪਨਾ ਹੈ, ਰਿੜਦੇ ਪਏ ਨੇ ਘਰ ਦੇ ਵਿੱਚ। ਤੇ ਰਿੜਦਿਆਂ ਰਿੜਦਿਆਂ ਸਤਿਗੁਰੂ ਸੱਚੇ ਪਾਤਸ਼ਾਹ ਨਾ ਖੇਡਦਿਆਂ ਹੋਇਆਂ ਤੇ ਆਪਣੇ ਨਾਨਾ ਸਤਿਗੁਰੂ ਜੀ ਦੇ ਮੰਜੇ ਦੇ ਕੋਲ ਪਹੁੰਚ ਗਏ। ਜਾਂ ਮੰਜੇ ਨੂੰ ਹੱਥ ਪਾਇਆ, ਜਦੋਂ ਮੰਜੇ ਨੂੰ ਹੱਥ ਪਾਇਆ ਮੰਜਾ ਹਿੱਲਿਆ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਸ ਵੇਲੇ ਬੋਲੇ ਨੇ, ਕਹਿੰਦੇ ਨੇ, ਐਸਾ ਕੌਣ ਹੈ ਪੁਰਖ ਭਾਰੀ ਜਿਹਨੇ ਸਾਡੀ ਮੰਜੀ ਹਲਾਈ ਸਾਰੀ। ਉਸ ਵੇਲੇ ਵੇਖ ਕੇ ਮਾਤ ਭਾਨੀ ਕਹਿੰਦੇ ਨੇ, ਪਿਤਾ ਜੀ ਇਹ ਤੁਹਾਡਾ ਦੋਹਤਾ ਹੈ। ਸੱਚੇ ਪਾਤਸ਼ਾਹ ਕਹਿੰਦੇ, ਧੀਏ ਇਕੱਲਾ ਦੋਹਤਾ ਨਹੀਂ, ਇਹ ਬਾਣੀ ਕਾ ਬੋਹਿਥਾ ਹੋਵੇਗਾ। ਗੁਰਮੁਖੋ, ਨਾਨੇ ਸਤਿਗੁਰੂ ਨੇ ਬਚਨ ਕਰ ਦਿੱਤੇ ਦੋਹਤੇ ਲਈ, ਕਹਿਣ ਲੱਗੇ ਬੋਹਿਥਾ ਹੋਏਗਾ। ਤੇ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ, ਫਿਰ ਸੱਚੇ ਪਾਤਸ਼ਾਹ ਰਾਮਸਰ ਵਾਲੇ ਅਸਥਾਨ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬੀੜ ਤਿਆਰ ਕਰਦੇ ਨੇ। ਗੁਰਮੁਖੋ, ਇਹ ਵੱਡਾ ਪਰਉਪਕਾਰ ਸੱਚੇ ਪਾਤਸ਼ਾਹ ਨੇ ਦੁਨੀਆ ਲਈ ਕੀਤਾ। ਗੁਰੂ ਪਿਆਰੋ, ਬਾਣੀ ਨੂੰ ਇੱਕ ਥਾਂ ਤੇ ਇਕੱਤਰ ਕਰਵਾਇਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਨਾਨੇ ਗੁਰੂ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਆਪਣੇ ਦੋਹਤੇ ਦੇ ਉੱਪਰ। ਗੁਰਮੁਖੋ, ਮਾਤ ਭਾਨੀ ਨੇ ਅਸ਼ੀਰਵਾਦ ਬਖਸ਼ਿਸ਼ ਕੀਤੇ, ਨਾਨੇ ਗੁਰੂ ਨੇ ਬਰਕਤਾਂ ਬਖਸ਼ਿਸ਼ਾਂ ਬਖਸ਼ਿਸ਼ ਕੀਤੀਆਂ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਸੰਸਾਰ ਵਿੱਚ ਸਭ ਤੋਂ ਵੱਖਰੀ ਤੇ ਸਭ ਤੋਂ ਵੱਡੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।